ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਪਾਵਨ ਹਜ਼ੂਰੀ ਦੇ ਅੰਦਰ ਸੁਭਾਇਮਾਨ ਗੁਰੂ ਪਿਆਰੀ ਗੁਰੂ ਸਵਾਰੀ ਸਤ ਸੰਗਤ ਜੀ, ਬੜੇ ਹੀ ਭਾਗਾਂ ਵਾਲੇ ਹਾਂ ਜੋ ਸਤਿਗੁਰਾਂ ਦੀ ਪਾਵਨ ਹਜ਼ੂਰੀ ਦੇ ਅੰਦਰ ਬੈਠਣ ਦਾ ਜੋ ਸੁਭਾਗ ਸਮਾਂ ਸਤਿਗੁਰਾਂ ਨੇ ਸਾਨੂੰ ਬਖਸ਼ਿਸ਼ ਕੀਤਾ ਹੈ। ਉਹਨਾਂ ਦੀ ਨਿੱਘੀ ਗੋਦ ਦੇ ਵਿੱਚ ਬੈਠ ਕੇ ਆਪਣੀ ਜ਼ਿੰਦਗੀ ਦੇ ਕੁਝ ਕੁ ਜਿਹੜੇ ਪਲ ਨੇ ਉਹਨਾਂ ਨੂੰ ਸਫਲਾ ਬਣਾਉਣ ਦਾ ਜੋ ਯਤਨ ਕਰ ਰਹੇ ਸਾਂ। ਪਿਆਰ ਵਾਲਿਓ, ਆਓ ਕੁਝ ਸਮੇਂ ਦੇ ਲਈ ਪਾਵਨ ਸਥਾਨਾਂ ਦੇ ਉੱਪਰ ਚੱਲ ਰਹੀ ਅਰਦਾਸ ਦੀ ਜੋ ਲੜੀਵਾਰ ਵਿਚਾਰ ਹੈ ਉਹਦੇ ਨਾਲ ਸਾਂਝ ਪਾਉਣਾ ਕਰੀਏ। ਹਰ ਰੋਜ਼ ਆਪਾਂ ਸਤਿਗੁਰਾਂ ਦੇ ਅੱਗੇ ਅਰਦਾਸ ਕਰਦਿਆਂ ਹੋਇਆਂ ਸਤਿਗੁਰਾਂ ਦੇ ਕੋਲ ਬੇਨਤੀ ਕਰਦੇ ਹਾਂ, ਸੱਚੇ ਪਾਤਸ਼ਾਹ ਆਪਣੇ ਸਿੱਖਾਂ ਦੀ ਝੋਲੀ ਦੇ ਵਿੱਚ ਸਿੱਖਾਂ ਨੂੰ ਸਿੱਖੀ ਦਾਨ ਪਾਓ। ਜਿੱਥੇ ਤੁਸੀਂ ਕੇਸਾਂ ਦੀ ਦਾਤ ਬਖਸ਼ੀ ਹੈ, ਜਿਸ ਜਗ੍ਹਾ ਦੇ ਉੱਤੇ ਆਪ ਜੀ ਨੇ ਵਿਵੇਕ ਦੀ ਦਾਤ ਬਖਸ਼ੀ ਹੈ, ਰਹਿਤ ਦੀ ਦਾਤ ਬਖਸ਼ੀ ਹੈ, ਮਾਲਕਾ ਅੱਜ ਤੇਰੇ ਦਰ ਤੇ ਅਸੀਂ ਅਰਦਾਸ ਕਰਦੇ ਹਾਂ, ਸਾਡੀ ਝੋਲੀ ਦੇ ਵਿੱਚ ਵਿਸਾਹ ਦੀ ਦਾਤ ਪਾਓ। ਕਿਉਂ ਅੱਜ ਦਾ ਜਿਹੜਾ ਆਪਣਾ ਟੌਪਿਕ ਹੈ ਉਹ ਹੈ ਵਿਸਾਹ ਦਾਨ। ਤੇ ਬੇਨਤੀ ਮੈਂ ਕਰ ਦਵਾਂ, ਵਿਸਾਹ ਤੇ ਭਰੋਸੇ ਦੇ ਵਿੱਚ ਉੱਨੀ ਤੇ ਇੱਕੀ ਦਾ ਫਰਕ ਹੈ। ਸ਼ਬਦ ਆਪਾਂ ਇੱਕੋ ਹੀ ਵਰਤ ਲੈਂਦੇ ਹਾਂ, ਭਰੋਸਾ ਵੀ ਕਹਿ ਦਿੰਦੇ ਹਾਂ, ਵਿਸ਼ਵਾਸ ਵੀ ਕਹਿ ਦਿੰਦੇ ਹਾਂ, ਯਕੀਨ ਵੀ ਕਹਿ ਦਿੰਦੇ ਹਾਂ, ਵਿਸਾਹ ਵੀ ਕਹਿ ਦਿੰਦੇ ਹਾਂ। ਪਰ ਕਾਰਨ ਕੀ ਹੋਇਆ ਵੀ ਸਤਿਗੁਰਾਂ ਨੇ ਪਹਿਲਾਂ ਵਿਸਾਹ ਦਾਨ ਦੇ ਮੰਗਿਆ, ਔਰ ਤੋਂ ਬਾਅਦ ਫਿਰ ਭਰੋਸੇ ਦੀ ਗੱਲ ਕੀਤੀ। ਜੇਕਰ ਵਿਸਾਹ ਦਾ ਆਪਾਂ ਸੌਖੇ ਅਰਥਾਂ ਦੇ ਵਿੱਚ ਅਰਥ ਕਰੀਏ ਨਾ, ਸ਼ਬਦਾਂ ਦੇ ਵਿੱਚ ਅਰਥ ਕਰੀਏ, ਤੇ ਇਹਦਾ ਅਰਥ ਹੈ ਯਕੀਨ ਤੇ ਵਿਸ਼ਵਾਸ। ਦੋ ਤਰੀਕਿਆਂ ਨਾਲ ਅਰਥ ਹੈ। ਪਹਿਲੀ ਗੱਲ ਇਹ ਹੈ ਕਿ ਸਾਨੂੰ ਇਹ ਯਕੀਨ ਆ ਜਾਵੇ, ਸਾਨੂੰ ਇਹ ਵਿਸ਼ਵਾਸ ਆ ਜਾਵੇ ਕਿ ਉਹ ਪਰਮਾਤਮਾ ਹਮੇਸ਼ਾ ਹੀ ਸਦਾ ਦੇ ਲਈ ਸਾਡੇ ਨਾਲ ਹੈ, ਉਹ ਸਦਾ ਹੀ ਸਾਡੇ ਸਾਥ ਰਹਿੰਦਾ ਹੈ।
ਤੇ ਜਦੋਂ ਸਤਿਗੁਰਾਂ ਦੀ ਬਾਣੀ ਨੂੰ ਆਪਾਂ ਪੜ੍ਹਦੇ ਹਾਂ ਤੇ ਸਤਿਗੁਰਾਂ ਦੀ ਬਾਣੀ ਦੇ ਅੰਦਰ ਪ੍ਰਤੀਤ ਸ਼ਬਦ ਕਰਕੇ ਬਹੁਤ ਸ਼ਬਦ ਆਏ ਨੇ। ਕਈ ਵਾਰੀ ਇਹ ਸ਼ਬਦ ਆਇਆ ਪ੍ਰਤੀਤ ਕਰਕੇ। ਤੇ ਜਦੋਂ ਜਪਜੀ ਸਾਹਿਬ ਦੀ ਬਾਣੀ ਨੂੰ ਪੜ੍ਹੋ ਤੁਸੀਂ ਆ, ਜਦੋਂ ਮੇਰੇ ਸਤਿਗੁਰੂ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਜੋਗੀਆਂ ਨੂੰ ਉਪਦੇਸ਼ ਦਿੱਤਾ ਨਾ, ਤੇ ਉਪਦੇਸ਼ ਦਿੰਦਿਆਂ ਹੋਇਆਂ ਇਹੀ ਗੱਲ ਸਮਝਾਉਣਾ ਕੀਤੀ, ਕਹਿਣ ਲੱਗੇ ਭਲਿਓ ਤੁਸੀਂ ਆਪਣੇ ਕੋਲ ਗਲ ਦੇ ਵਿੱਚ ਝੋਲੀ ਪਾਉਂਦੇ ਹੋ, ਹੱਥ ਦੇ ਵਿੱਚ ਤੁਸੀਂ ਡੰਡਾ ਪਕੜਦੇ ਹੋ, ਆਪਣੇ ਸਰੀਰ ਦੇ ਉੱਤੇ ਸੁਆਹ ਮਲਦੇ ਹੋ, ਤੁਹਾਡੇ ਕੋਲ ਗੋਦੜੀ ਹੁੰਦੀ ਹੈ, ਤੇ ਕਿਉਂ ਨਾ ਹੋਵੇ ਵੀ ਉਹ ਪਰਮਾਤਮਾ ਦੇ ਜਿਹੜੇ ਗੁਣ ਨੇ ਉਹਨਾਂ ਨੂੰ ਤੂੰ ਆਪਣੇ ਇਹ ਜਿਹੜੇ ਚਿੰਨ੍ਹ ਨੇ ਤੁਸੀਂ ਬਣਾ ਲਵੋ। ਤੇ ਉੱਥੇ ਸਤਿਗੁਰਾਂ ਨੇ ਸ਼ਬਦ ਵਰਤੇ ਸਨ, ਮੁੰਦਾ ਸੰਤੋਖ ਸਰਮ ਪਤ ਝੋਲੀ ਧਿਆਨ ਕੀ ਕਰੈ ਵਿਭੂਤ। ਕਹਿੰਦੇ ਵੀ ਤੁਹਾਡੇ ਕੰਨਾਂ ਦੇ ਵਿੱਚ ਪਾਈਆਂ ਹੋਈਆਂ ਜਿਹੜੀਆਂ ਮੁੰਦਰਾਂ ਨੇ ਨਾ, ਇਹ ਮੁੰਦਰਾਂ ਕਿਤੇ ਸੰਤੋਖ ਬਣ ਜਾਣ, ਭਾਵ ਸੰਤੋਖ ਦੀਆਂ ਮੁੰਦਰਾਂ ਤੁਸੀਂ ਪਹਿਨ ਲਓ। ਤੇ ਸਰਮ ਪਤ ਝੋਲੀ, ਸਰਮ ਦਾ ਅਰਥ ਇੱਥੇ ਹੈ ਮਿਹਨਤ। ਤੇ ਕਹਿਣ ਲੱਗੇ ਵੀ ਕਿਤੇ ਮਿਹਨਤ ਨੂੰ ਤੁਸੀਂ ਆਪਣੀ ਝੋਲੀ ਬਣਾ ਲਵੋ, ਤੇ ਜਿਸ ਦੇ ਵਿੱਚ ਤੁਸੀਂ ਕੋਈ ਜੋ ਕੁਝ ਦਿੰਦਾ ਹੈ ਉਹਦੇ ਵਿੱਚ ਤੁਸੀਂ ਪਾਉਂਦੇ ਹੋ ਝੋਲੀ ਦੇ ਵਿੱਚ, ਕਹਿੰਦੇ ਉਸ ਨੂੰ ਤੁਸੀਂ ਆਪਣੀ ਮਿਹਨਤ ਬਣਾ ਲਓ। ਤੇ ਉਸ ਅਕਾਲ ਪੁਰਖ ਦਾ ਜਿਹੜਾ ਧਿਆਨ ਹੈ ਨਾ, ਉਸ ਧਿਆਨ ਦੀ ਜਿਹੜੀ ਸੁਆਹ ਹੈ ਉਹ ਆਪਣੇ ਤਨ ਦੇ ਉੱਤੇ ਲਾਵੋ। ਅਕਾਲ ਪੁਰਖ ਦੇ ਧਿਆਨ ਨੂੰ ਆਪਣੀ ਤੁਸੀਂ ਸੁਆਹ ਬਣਾ ਲਵੋ। ਤੇ ਉਹਦੇ ਤੋਂ ਬਾਅਦ ਗੋਦੜੀ ਕੀ ਬਣਾਉਣੀ ਹੈ? ਕਹਿੰਦੇ ਮੁੰਦਾ ਸੰਤੋਖ ਸਰਮਪਤ ਝੋਲੀ ਧਿਆਨ ਕੀ ਕਰੈ ਵਿਭੂਤ, ਖਿੰਥਾ ਕਾਲ ਕੁਆਰੀ ਕਾਇਆ ਜੁਗਤ ਡੰਡਾ ਪ੍ਰਤੀਤ। ਸਤਿਗੁਰੂ ਕਹਿਣ ਲੱਗੇ ਵੀ ਇਹ ਜਿਹੜੀ ਖਿੰਥਾ ਕਾਲ ਹੈ ਨਾ, ਮੌਤ ਹੈ, ਮੌਤ ਨੂੰ ਤੂੰ ਆਪਣੀ ਗੋਦੜੀ ਬਣਾ। ਤੇ ਕੁਆਰੀ ਕਾਇਆ ਦਾ ਅਰਥ ਹੁੰਦਾ ਉਹ ਕਾਇਆ ਵੀ ਜਿਹੜੀ ਵਿਕਾਰਾਂ ਤੋਂ ਰਹਿਤ ਰਹਿੰਦੀ ਹੈ, ਜਿਹਦੇ ਉੱਤੇ ਵਿਕਾਰ ਪ੍ਰਭਾਵ ਨਹੀਂ ਪਾਉਂਦੇ, ਜਿਹਦੇ ਉੱਤੇ ਵਿਕਾਰਾਂ ਨੇ ਹਜੇ ਪ੍ਰਭਾਵ ਨਹੀਂ ਪਾਇਆ। ਕਹਿੰਦੇ ਵੀ ਆਪਣੇ ਸਰੀਰ ਨੂੰ ਜੇਕਰ ਤੂੰ ਕੁਆਰੀ ਕਾਇਆ ਬਣਾਉਣਾ ਨਾ, ਆਪਣੇ ਸਰੀਰ ਨੂੰ ਵਿਕਾਰਾਂ ਤੋਂ ਤੂੰ ਬਚਾ ਕੇ ਰੱਖ। ਤੇ ਜੁਗਤ ਡੰਡਾ ਪ੍ਰਤੀਤ, ਤੇ ਜਿਹੜਾ ਤੂੰ ਆਪਣੇ ਹੱਥ ਦੇ ਵਿੱਚ ਡੰਡਾ ਪਕੜਿਆ, ਇਸ ਡੰਡੇ ਨੂੰ ਤੂੰ ਸ਼ਰਧਾ ਦਾ, ਵਿਸਾਹ ਦਾ ਜਿਹੜਾ ਤੂੰ ਡੰਡਾ ਬਣਾ ਲੈ, ਪ੍ਰਤੀਤ ਦਾ ਤੂੰ ਡੰਡਾ ਬਣਾ ਲੈ। ਭਾਵ ਜਦੋਂ ਤੇਰੇ ਕੰਨਾਂ ਦੇ ਵਿੱਚ ਸੰਤੋਖ ਦੀਆਂ ਮੁੰਦਰਾਂ ਹੋਣਗੀਆਂ, ਗਲ ਦੇ ਵਿੱਚ ਮਿਹਨਤ ਦੀ ਝੋਲੀ ਹੋਵੇਗੀ, ਤਨ ਦੇ ਉੱਤੇ ਅਕਾਲ ਪੁਰਖ ਦੇ ਧਿਆਨ ਦੀ ਜਿਹੜੀ ਸੁਆਹ ਤੂੰ ਮਲੀ ਹੋਵੇਗੀ, ਮੌਤ ਨੂੰ ਤੂੰ ਆਪਣੀ ਜਿਹੜੀ ਗੋਦੜੀ ਬਣਾਇਆ ਹੋਵੇਗਾ, ਸਰੀਰ ਤੇਰਾ ਵਿਕਾਰਾਂ ਤੋਂ ਰਹਿਤ ਹੋਵੇਗਾ, ਤੇ ਤੇਰਾ ਵਿਸ਼ਵਾਸ ਕਿਹਦੇ ਤੇ ਹੋਵੇਗਾ? ਇੱਕ ਅਕਾਲ ਪੁਰਖ ਦੇ ਉੱਤੇ ਤੂੰ ਵਿਸ਼ਵਾਸ ਹੋਵੇਗਾ, ਉਹਦਾ ਤੂੰ ਪੱਲਾ ਪਕੜਿਆ ਹੋਵੇਗਾ।
ਤੇ ਉਹਦੇ ਤੋਂ ਜਿਹੜੀ ਮੰਜ਼ਿਲ ਪ੍ਰਾਪਤ ਹੋਵੇਗੀ ਉਹ ਤੇਰੀ ਅਸਲ ਮੰਜ਼ਿਲ ਹੋਵੇਗੀ। ਕਿਉਂਕਿ ਕਈ ਵਾਰੀ ਤੁਸੀਂ ਦੇਖੋ, ਜਦੋਂ ਕੋਈ ਬੰਦਾ ਬਜ਼ੁਰਗ ਹੋ ਜਾਂਦਾ ਨਾ, ਉਹ ਆਪਣੇ ਸਹਾਰੇ ਦੇ ਲਈ ਡੰਡੇ ਦੀ ਵਰਤੋਂ ਕਰਦਾ, ਲਾਠੀ ਦੀ ਵਰਤੋਂ ਕਰਦਾ, ਉਹ ਪਕੜ ਕੇ ਤੁਰਦਾ ਹੈ। ਤੇ ਜਿਹੜਾ ਅੱਖਾਂ ਤੋਂ ਸੁਜਾਖਾ ਹੋਵੇ, ਅੱਖਾਂ ਤੋਂ ਜਿਹੜਾ ਨੇਤਰਹੀਣ ਹੋਵੇ, ਨਜ਼ਰੀ ਨਾ ਪਵੇ, ਕਈ ਵਾਰੀ ਉਹਨੇ ਵੀ ਆਪਣੇ ਹੱਥ ਦੇ ਵਿੱਚ ਡੰਡਾ ਪਕੜਿਆ ਹੁੰਦਾ, ਕਿਉਂਕਿ ਉਸ ਨੂੰ ਇਸ ਗੱਲ ਦਾ ਵਿਸਾਹ ਹੁੰਦਾ, ਭਰੋਸਾ ਹੁੰਦਾ ਵੀ ਇਹ ਜਿਹੜਾ ਮੈਂ ਡੰਡਾ ਹੱਥ ਦੇ ਵਿੱਚ ਪਕੜਿਆ ਨਾ, ਇਹ ਮੈਨੂੰ ਮੇਰੀ ਮੰਜ਼ਿਲ ਤੱਕ ਲੈ ਕੇ ਜਾਵੇਗਾ, ਰਸਤੇ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ ਆਉਣ ਦੇਵੇਗਾ, ਕਿਉਂਕਿ ਸਹਾਰਾ ਬਣ ਚੁੱਕਿਆ ਹੈ। ਤੇ ਸਤਿਗੁਰੂ ਇਹੀ ਕਿਰਪਾ ਕਰਦੇ ਵੀ ਕਹਿੰਦੇ ਤੂੰ ਗੁਰੂ ਦੇ ਕੋਲੋਂ ਇਹ ਯਕੀਨ ਮੰਗਣਾ ਹੈ, ਪਰਮਾਤਮਾ ਦੇ ਅੱਗੇ ਅਰਦਾਸ ਕਰ, ਅਰਦਾਸ ਕਰਦਿਆਂ ਹੋਇਆਂ ਤੂੰ ਇਹ ਯਕੀਨ ਮੰਗ, ਮਾਲਕਾ ਮੈਨੂੰ ਇਸ ਗੱਲ ਦਾ ਭਰੋਸਾ ਹੋ ਜਾਵੇ ਕਿ ਤੂੰ ਹਮੇਸ਼ਾ ਮੇਰੇ ਨਾਲ ਹੈ, ਹਮੇਸ਼ਾ ਮੇਰੇ ਸਾਥ ਹੈ। ਬਾਬਾ ਫਰੀਦ ਸਾਹਿਬ ਦਾ ਤੁਸੀਂ ਜੀਵਨ ਪੜ੍ਹੋ। ਕਹਿਣ ਲੱਗੇ ਜਦੋਂ ਬਾਬਾ ਫਰੀਦ ਸਾਹਿਬ ਬਜ਼ੁਰਗ ਅਵਸਥਾ ਦੇ ਵਿੱਚ ਆਏ ਨਾ, ਇਸ ਤਨ ਨੇ ਕੰਮ ਕਰਨਾ ਛੱਡ ਦਿੱਤਾ, ਅੱਖਾਂ ਨੇ ਵੇਖਣਾ ਬੰਦ ਕਰ ਦਿੱਤਾ, ਕੰਨਾਂ ਤੋਂ ਘੱਟ ਸੁਣਨਾ ਸ਼ੁਰੂ ਹੋ ਗਿਆ। ਕਹਿੰਦੇ ਬਜ਼ੁਰਗ ਅਵਸਥਾ ਦੇ ਵਿੱਚ ਜਦੋਂ ਸਵੇਰੇ ਨਮਾਜ਼ ਅਦਾ ਕਰਨ ਲਈ ਜਾਣ ਲੱਗੇ ਨੇ, ਨਮਾਜ਼ ਅਦਾ ਕਰਨ ਲੱਗੇ ਨੇ ਵੀ ਹੱਥ ਦੇ ਵਿੱਚ ਡੰਡਾ ਪਕੜ ਲਿਆ। ਤੇ ਜਦੋਂ ਡੰਡਾ ਪਕੜਿਆ ਨਾ, ਤੇ ਮਨ ਦੇ ਵਿੱਚ ਵਿਚਾਰ ਆਈ ਵੀ ਫਰੀਦ ਜੀ ਸਾਰੀ ਜ਼ਿੰਦਗੀ ਉਸ ਮਾਲਕ ਦਾ ਪੱਲਾ ਤੁਸੀਂ ਪਕੜ ਕੇ ਰੱਖਿਆ, ਉਹਦਾ ਤੁਸੀਂ ਵਿਸ਼ਾਹ ਬਣਾ ਕੇ ਰੱਖਿਆ, ਵਿਸ਼ਵਾਸ ਬਣਾ ਕੇ, ਯਕੀਨ ਬਣਾ ਕੇ ਰੱਖਿਆ। ਅੱਜ ਹੱਥ ਦੇ ਵਿੱਚ ਡੰਡਾ ਪਕੜਿਆ, ਉਹਨਾਂ ਜੋ ਸੋਟੀ ਪਕੜੀ ਸੀ ਸੋਟੀ ਵਗਾ ਕੇ ਪਰਾਂ ਵਗਾਈ, ਚੁੱਕ ਕੇ ਪਰਾਂ ਵਗਾਈ। ਕਹਿਣ ਲੱਗੇ ਮਾਲਕਾ ਸਾਰੀ ਜ਼ਿੰਦਗੀ ਤੇਰਾ ਸਹਾਰਾ ਤੱਕਿਆ, ਅੱਜ ਬਜ਼ੁਰਗ ਅਵਸਥਾ ਦੇ ਵਿੱਚ ਆਇਆ, ਤੇਰੇ ਨਾਲ ਮਿਲਣ ਦਾ ਸਮਾਂ ਨੇੜੇ ਆਇਆ ਤੇ ਮੈਂ ਆਪਣਾ ਜਿਹੜਾ ਆਸਰਾ ਇੱਕ ਸੋਟੀ ਨੂੰ ਸਹਾਰਾ ਬਣਾ ਲਿਆ ਆਪਣਾ। ਤੇ ਜਿਸ ਸਮੇਂ ਸਤਿਗੁਰਾਂ ਦੇ ਜੀਵਨ, ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਜੀਵਨ ਦੇ ਵਿੱਚੋਂ ਇੱਕ ਝਾਤ ਨਿੱਕੀ ਜਿਹੀ ਮਾਰੀਏ ਵੀ ਵਿਸ਼ਵਾਸ ਕਿਹੋ ਜਿਹਾ, ਜੋ ਵਿਸਾਹ ਅਸੀਂ ਮੰਗਦੇ ਪਏ ਹਾਂ ਗੁਰੂ ਦੇ ਕੋਲੋਂ ਵੀ ਉਹ ਕਿਹੋ ਜਿਹਾ ਹੋਣਾ ਚਾਹੀਦਾ ਵੀ ਪ੍ਰਮਾਤਮਾ ਹਮੇਸ਼ਾ ਸਾਡੇ ਨਾਲ ਹੈ, ਅਸੀਂ ਇਕੱਲੇ ਨਹੀਂ। ਕਦੇ ਵੀ ਆਪਣੇ ਆਪ ਨੂੰ ਇਹ ਮਹਿਸੂਸ ਨਾ ਕਰਿਆ ਕਰੋ ਵੀ ਅਸੀਂ ਇਕੱਲੇ ਲੱਗੇ ਫਿਰਦੇ ਹਾਂ, ਨਹੀਂ, ਪਰਮਾਤਮਾ ਹਰ ਸਮੇਂ ਸਾਡਾ ਸਹਾਰਾ ਹੈ, ਹਰ ਸਮੇਂ ਸਾਡੇ ਨਾਲ ਹੈ। ਜਦੋਂ ਮੇਰੇ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨਾ ਇਹ ਮਾਛੀਵਾੜੇ ਦੇ ਜੰਗਲਾਂ ਦੇ ਵਿੱਚੋਂ ਹੁੰਦੇ ਹੋਏ, ਨਾ ਤਾਂ ਨਾਲ ਲਾਡਲੇ ਨੇ, ਨਾ ਕਿਸੇ ਤਰ੍ਹਾਂ ਦੀ ਨਾਲ ਫੌਜ ਹੈ, ਨਾ ਨਾਲ ਮਾਤਾ ਜੀ ਨੇ, ਪਰਿਵਾਰ ਦਾ ਕੋਈ ਮੈਂਬਰ ਨਹੀਂ। ਤਨ ਦੇ ਉੱਤੇ ਜਿਹੜੇ ਕੱਪੜੇ ਪਹਿਨੇ ਨੇ ਉਸ ਸਮੇਂ ਆਪ ਜੀ ਨੂੰ ਪਤਾ ਹੈ ਵੀ ਤਨ ਦੇ ਉੱਤੇ ਜਿਹੜੇ ਬਸਤਰ ਸਨ ਉਹ ਵੀ ਛੀਨਾ ਛੀਨ ਹੋਏ ਪਏ ਸਨ, ਬਿਲਕੁਲ ਛਿੱਜੇ ਪਏ ਸਨ, ਪੈਰਾਂ ਦੇ ਵਿੱਚ ਜੋੜਾ ਨਹੀਂ ਸੀ। ਤੇ ਮਾਛੀਵਾੜੇ ਤੋਂ ਹੁੰਦਿਆਂ ਹੋਇਆਂ ਕੁਝ ਸਮੇਂ ਤੋਂ ਬਾਅਦ ਸਾਬੋ ਕੀ ਤਲਵੰਡੀ ਪਹੁੰਚਦੇ ਨੇ ਭਾਈ ਡੱਲੇ ਦੇ ਕੋਲ ਆ।
ਤੇ ਇੱਕ ਦਿਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਭਾਈ ਡੱਲੇ ਦੀ ਹਵੇਲੀ ਤੋਂ ਬਾਹਰ ਨਿਕਲੇ ਨੇ। ਬਾਹਰ ਨਿਕਲਦਿਆਂ ਹੋਇਆਂ ਇੱਕ ਫਕੀਰ ਬੈਠਾ ਹੋਇਆ। ਜਦੋਂ ਫਕੀਰ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਇਕੱਲਿਆਂ ਵੇਖਿਆ ਨਾ ਵੀ ਇਕੱਲੇ ਲੱਗੇ ਜਾ ਰਹੇ ਨੇ, ਤੇ ਫਕੀਰ ਨੇ ਉੱਚੀ ਆਵਾਜ਼ ਮਾਰ ਕੇ ਆਖਿਆ, ਕਹਿਣ ਲੱਗੇ, ਕਹਿੰਦਾ ਨਾ ਡੱਲਾ ਨਾ ਮੱਲਾ, ਅੱਜ ਗੋਬਿੰਦ ਸਿੰਘ ਇਕੱਲਾ। ਜਦੋਂ ਇਹ ਗੱਲ ਆਖੀ ਨਾ, ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਕੰਨਾਂ ਦੇ ਵਿੱਚ ਆਵਾਜ਼ ਪਈ। ਤੇ ਵਿਸਾਹ ਕਿੰਨਾ ਹੋਵੇਗਾ ਪਰਮਾਤਮਾ ਦੇ ਉੱਤੇ, ਅਕਾਲ ਪੁਰਖ ਦੇ ਉੱਤੇ ਕਿੰਨਾ ਕੁ ਯਕੀਨ ਹੈ, ਵਿਸ਼ਵਾਸ ਕਿੰਨਾ ਕੁ ਹੈ। ਇੱਕ ਫਕੀਰ ਇਹ ਗੱਲ ਆਖਦਾ ਪਿਆ ਵੀ ਕਹਿਣ ਲੱਗਾ ਵੀ ਇੱਕ ਸਮਾਂ ਸੀ ਤੇਰੇ ਕੋਲ, ਤੇਰੇ ਲਾਡਲੇ ਤੇਰੇ ਕੋਲ ਸਨ, ਤੂੰ ਇੱਕ ਵਧੀਆ ਆਸਣ ਦੇ ਉੱਤੇ ਬੈਠਾ ਸੈਂ, ਅਨੰਦਪੁਰ ਦੀ ਧਰਤੀ ਤੇ ਸੰਗਤਾਂ ਤੇਰੇ ਕੋਲ ਆਉਂਦੀਆਂ ਸਨ, ਹਰ ਸਮੇਂ ਭੀੜ ਲੱਗੀ ਰਹਿੰਦੀ ਸੀ, ਸਿਪਾਹੀ ਤੇਰੇ ਕੋਲ ਸਨ, ਅੱਜ ਤੇਰੇ ਕੋਲ ਕੁਝ ਵੀ ਨਹੀਂ ਹੈ, ਤੂੰ ਇਕੱਲਾ ਲਗਾ ਫਿਰਨਾ। ਤੇ ਅੱਗੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਜਵਾਬ ਪਤਾ ਕੀ ਦਿੰਦੇ ਨੇ? ਕਹਿਣ ਲੱਗੇ, ਫਕੀਰ ਜੀ ਤੁਸੀਂ ਇਹ ਗੱਲ ਆਖੀ ਹੈ ਨਾ ਡੱਲਾ ਨਾ ਮੱਲਾ ਗੋਬਿੰਦ ਸਿੰਘ ਇਕੱਲਾ। ਕਹਿੰਦੇ ਨਹੀਂ, ਇਹ ਗੱਲ ਨਹੀਂ ਕਹਿਣੀ, ਇਹ ਗੱਲ ਆਖੋ ਨਾ ਡੱਲਾ ਨਾ ਮੱਲਾ ਗੋਬਿੰਦ ਸਿੰਘ ਨਾਲ ਅੱਲਾ। ਵੀ ਗੋਬਿੰਦ ਸਿੰਘ ਇਕੱਲਾ ਨਹੀਂ, ਤੇ ਗੋਬਿੰਦ ਸਿੰਘ ਦੇ ਨਾਲ ਅਕਾਲ ਪੁਰਖ ਪਰਮਾਤਮਾ ਨਾਲ ਲਗਾ ਫਿਰਦਾ ਹੈ। ਤੇ ਕਿੰਨਾ ਕੁ ਵਿਸਾਹ ਹੋਵੇਗਾ ਪਾਤਸ਼ਾਹ ਜੀ ਨੂੰ ਉਸ ਅਕਾਲ ਪੁਰਖ ਦੇ ਉੱਤੇ। ਤੇ ਉਹੀ ਵਿਸਾਹ ਅੱਜ ਆਪਾਂ ਦਾਨ ਦੇ ਵਿੱਚ ਗੁਰੂ ਦੇ ਕੋਲ ਮੰਗਦੇ ਪਏ ਹਾਂ। ਗੁਰੂ ਨੂੰ ਇਹ ਗੱਲ ਆਖਦੇ ਪਏ ਹਾਂ, ਸੱਚੇ ਪਾਤਸ਼ਾਹ ਕਿਰਪਾ ਕਰ ਮੇਰੇ ਅੰਦਰ ਇਹ ਯਕੀਨ ਬੱਝ ਜਾਵੇ, ਮੇਰੇ ਅੰਦਰ ਇਹ ਵਿਸ਼ਵਾਸ ਆ ਜਾਵੇ ਵੀ ਉਹ ਅਕਾਲ ਪੁਰਖ ਪਰਮਾਤਮਾ ਹਰ ਸਮੇਂ ਮੇਰੇ ਨਾਲ ਹੈ, ਹਰ ਸਮੇਂ ਮੇਰਾ ਸਾਥ ਹੈ। ਤੇ ਦੂਸਰਾ ਆਪਾਂ ਵਿਸਾਹ ਮੰਗਣਾ ਹੈ, ਜਿੱਥੇ ਅਕਾਲ ਪੁਰਖ ਨਾਲ ਹੈ ਉੱਥੇ ਗੁਰੂ ਹਮੇਸ਼ਾ ਸਾਡੇ ਅੰਗ ਸੰਗ ਰਹਿੰਦਾ ਜੀ। ਤੇ ਜਿਸ ਦੇ ਮਨ ਦੇ ਵਿੱਚ ਗੁਰੂ ਦੀ ਪ੍ਰਤੀਤ ਆ ਜਾਂਦੀ ਹੈ ਨਾ, ਤੇ ਸੱਚ ਜਾਣਿਓ ਉਹਦੇ ਚਿੱਤ ਦੇ ਅੰਦਰ ਪ੍ਰਮਾਤਮਾ ਆ ਕੇ ਵਸ ਜਾਂਦਾ ਹੈ। ਜਾ ਕੈ ਮਨ ਗੁਰ ਕੀ ਪ੍ਰਤੀਤ ਤਿਸ ਜਨ ਆਵੈ ਹਰ ਪ੍ਰਭ ਚੀਤ। ਆਪਾਂ ਬਾਣੀ 'ਚ, ਸੁਖਮਨੀ ਸਾਹਿਬ ਦੀ ਬਾਣੀ 'ਚ ਪੜ੍ਹਦੇ ਹਾਂ ਨਾ, ਜਿਸ ਦੇ ਮਨ ਦੇ ਵਿੱਚ ਗੁਰੂ ਦੇ ਉੱਪਰ ਭਰੋਸਾ ਹੈ ਤੇ ਉਹਦੇ ਚਿੱਤ ਦੇ ਵਿੱਚ ਪਰਮਾਤਮਾ ਵਸੇ ਜੇ। ਜਿਹਦੇ ਚਿੱਤ ਦੇ ਵਿੱਚ, ਮਨ ਦੇ ਵਿੱਚ ਗੁਰੂ ਤੇ ਭਰੋਸਾ ਨਹੀਂ, ਤੇ ਉਹਦੇ ਚਿੱਤ ਦੇ ਵਿੱਚ ਕਦੇ ਵੀ ਪਰਮਾਤਮਾ ਨਹੀਂ ਵਸ ਸਕਦਾ। ਵਿਸਾਹ ਵੇਖਣਾ ਤੇ ਕਦੇ ਮਾਈ ਦੌਲਤਾਂ ਨੂੰ ਪੁੱਛੋ ਜਾ ਕੇ, ਜਦੋਂ ਮੇਰੇ ਸਤਿਗੁਰੂ ਧੰਨ ਗੁਰੂ ਗੋਬਿੰਦ ਗੁਰੂ ਨਾਨਕ ਪਾਤਸ਼ਾਹ ਜੀ ਦਾ ਪ੍ਰਕਾਸ਼ ਹੁੰਦਾ ਹੈ ਨਾ, ਤੇ ਘਰ ਦੇ ਵਿੱਚ ਬੱਚੇ ਦੀ ਆਮਦ ਹੋਣੀ ਹੈ ਮਹਿਤਾ ਕਾਲੂ ਜੀ ਦੇ ਘਰ ਦੇ ਵਿੱਚ, ਮਾਈ ਦੌਲਤਾਂ ਨੇ ਇੱਕ ਬਚਨ ਆਖੇ, ਕਹਿਣ ਲੱਗੇ, ਪਟਵਾਰੀ ਜੀ ਤੁਸੀਂ ਪਟਵਾਰੀ ਹੋ, ਤੁਹਾਡੇ ਘਰ ਦੇ ਵਿੱਚ ਪਹਿਲਾਂ ਧੀ ਹੈ, ਅੱਜ ਤੁਹਾਡੇ ਘਰ ਦੇ ਵਿੱਚ ਬੱਚੇ ਦੀ ਆਮਦ ਹੋਣੀ ਹੈ। ਜੇਕਰ ਤੁਹਾਡੇ ਘਰ ਦੇ ਵਿੱਚ ਪੁੱਤਰ ਹੋਇਆ ਤੇ ਖੁਸ਼ੀ ਦੇ ਨਾਲ ਮੇਰੇ ਖਜ਼ਾਨੇ ਭਰ ਦਿਆ ਜੇ, ਜੋ ਮੈਂ ਮੰਗਾਂ ਤੁਸੀਂ ਮੈਨੂੰ ਦਿਆ ਜੇ। ਤੇ ਮਹਿਤਾ ਕਾਲੂ ਜੀ ਇਹ ਗੱਲ ਕਹਿਣ ਲੱਗੇ ਵੀ ਜੇ ਸਾਡੇ ਘਰ ਦੇ ਵਿੱਚ ਪੁੱਤਰ ਦਾ ਜਨਮ ਹੋਇਆ, ਜੋ ਤੂੰ ਮਾਈ ਦੌਲਤਾ ਮੰਗੇਂਗੀ ਤੈਨੂੰ ਉਹ ਦਵਾਂਗੇ, ਕਿਉਂਕਿ ਦਾਈ ਦਾ ਕੰਮ ਕਰਦੇ ਸਨ। ਤੇ ਜਿਸ ਸਮੇਂ ਸਤਿਗੁਰਾਂ ਦਾ ਪ੍ਰਕਾਸ਼ ਹੋਇਆ, ਵਿਸ਼ਵਾਸ ਵੇਖੋ ਕਿੱਡਾ ਕੁ ਵੱਡਾ ਹੈ। ਜਿਸ ਸਮੇਂ ਪ੍ਰਕਾਸ਼ ਹੋਇਆ ਸਤਿਗੁਰਾਂ ਦਾ ਤੇ ਪਹਿਲੀ ਨਿਗਾਹ ਪਈ ਮਾਈ ਦੌਲਤਾ ਦੀ ਸਤਿਗੁਰਾਂ ਦੇ ਉੱਤੇ, ਜਦੋਂ ਵੇਖਿਆ ਤੇ ਸਤਿਗੁਰਾਂ ਦੀ ਨਿਗਾਹ ਪਈ, ਪਹਿਲੀ ਨਜ਼ਰ ਦੇ ਵਿੱਚ ਹੀ ਅੰਦਰੋਂ ਧਨਾਢ ਹੋ ਗਈ, ਅੰਦਰੋਂ ਧਨਵਾਨ ਹੋ ਗਈ। ਤੇ ਅੱਖਾਂ ਦੇ ਵਿੱਚ ਹੰਝੂ ਨੇ, ਤੇ ਹੰਝੂ ਉਸ ਸਮੇਂ ਕਿਸ ਸਮੇਂ ਦੇ ਖੁਸ਼ੀ ਦੇ ਹੰਝੂ ਨੇ। ਤੇ ਜਦੋਂ ਬਾਹਰ ਆਏ ਮਹਿਤਾ ਕਾਲੂ ਆ ਕੇ ਪੁੱਛਦੇ ਨੇ ਕੀ ਹੋਇਆ? ਕਹਿੰਦੇ ਤੁਹਾਡੇ ਘਰ ਪੁੱਤਰ ਦੀ ਆਮਦ ਹੋਈ ਹੈ। ਤੇ ਆਪਣੇ ਨੌਕਰਾਂ ਨੂੰ ਪਟਵਾਰੀ ਆਵਾਜ਼ ਮਾਰ ਕੇ ਆਖਦਾ ਪਿਆ, ਮਹਿਤਾ ਕਾਲੂ ਆਵਾਜ਼ ਮਾਰ ਕੇ ਆਖਦਾ ਪਿਆ, ਲਿਆਓ ਥਾਲ ਭਰ ਕੇ ਲਿਆਓ ਰੁਪਈਆਂ ਦਾ, ਮੈਂ ਦਾਈ ਦੇ ਨਾਲ ਵਾਅਦਾ ਕੀਤਾ ਸੀ ਵੀ ਮੇਰੇ ਘਰ ਦੇ ਵਿੱਚ ਬੱਚੇ ਦੀ ਆਮਦ ਹੋਵੇਗੀ, ਪੁੱਤਰ ਦੀ ਆਮਦ ਹੋਵੇਗੀ, ਇਹਨੂੰ ਮੈਂ ਤੋਲ ਦਵਾਂਗਾ, ਸੋਨੇ ਦੇ ਨਾਲ ਤੋਲ ਦਵਾਂਗਾ, ਰੁਪਈਆਂ ਦੇ ਨਾਲ ਤੋਲ ਦਵਾਂਗਾ, ਲਿਆਓ। ਤੇ ਮਾਈ ਦੌਲਤਾ ਕਹਿਣ ਲੱਗੀ ਅੱਜ ਮੈਨੂੰ ਪੈਸੇ ਦੀ ਲੋੜ ਨਹੀਂ ਹੈ, ਹੁਣ ਤੱਕ ਮੈਂ ਮੰਗਦੀ ਆਈ ਆ, ਜਿਹਦੇ ਘਰ ਗਿਆ ਥਾਂ ਥਾਂ ਤੇ ਜਾ ਕੇ ਮੰਗੀ ਹੈ, ਪਰ ਪਤਾ ਨਹੀਂ ਤੇਰੇ ਪੁੱਤਰ ਦੇ ਵਿੱਚ ਇਹੋ ਜਿਹੀ ਕਿਹੜੀ ਖਿੱਚ ਹੈ, ਜਦੋਂ ਦੇ ਮੈਂ ਤੇਰੇ ਪੁੱਤਰ ਨੂੰ ਮਿਲੀ ਆ, ਤੇਰੇ ਪੁੱਤਰ ਦੀ ਤੱਕਣੀ ਮੇਰੇ ਤੇ ਪਈ ਹੈ, ਇਹ ਦੌਲਤਾ ਅੰਦਰੋਂ ਰੱਜ ਗਈ ਹੈ। ਠੀਕ ਹੈ, ਘਰਦਿਆਂ ਨੇ ਨਾਮ ਦੌਲਤਾ ਰੱਖਿਆ ਸੀ, ਸਾਰੀ ਜ਼ਿੰਦਗੀ ਮੰਗਦਿਆਂ ਲੰਘ ਗਈ, ਪਰ ਅੱਜ ਇਹ ਦੌਲਤਾ ਅਸਲ 'ਚ ਦੌਲਤਾਂ ਵਾਲੀ ਹੋ ਗਈ, ਅੱਜ ਕਿਸੇ ਚੀਜ਼ ਦੀ ਕੋਲ ਕਮੀ ਨਹੀਂ ਹੈ। ਤੇ ਸੱਚ ਜਾਣਿਓ ਉਸ ਤੋਂ ਬਾਅਦ ਦਾਈ ਦੌਲਤਾ ਦਾ ਇਤਿਹਾਸ ਦੇ ਵਿੱਚ ਜ਼ਿਕਰ ਆਉਂਦਾ, ਉਹਨੇ ਕਦੇ ਵੀ ਕਿਸੇ ਦੇ ਕੋਲੋਂ ਮੰਗਿਆ ਨਹੀਂ ਸੀ ਦਾਈ ਦੌਲਤਾ ਨੇ। ਤੇ ਯਕੀਨ ਹੋਵੇ, ਯਕੀਨ ਕਿਹੋ ਜਿਹਾ ਮੰਗਣਾ ਹੈ, ਦਾਈ ਦੌਲਤਾ ਵਰਗਾ ਮੰਗੀਏ ਵੀ ਗੁਰੂ ਹਮੇਸ਼ਾ ਪ੍ਰਤੱਖ ਰੂਪ ਦੇ ਵਿੱਚ ਸਾਡੇ ਕੋਲ ਹੈ, ਅੰਗ ਸੰਗ ਹੈ। ਤੇ ਵਿਸ਼ਵਾਸ ਵੇਖੋ, ਵਿਸ਼ਵਾਸ ਵੇਖਣਾ ਹੈ ਤੇ ਬੇਬੇ ਨਾਨਕੀ ਜੀ ਵਰਗਾ ਵੇਖੋ ਆ, ਕਿਉਂ ਵਿਸਾਹ ਦਾਨ ਮੰਗਦੇ ਪਏ ਆ ਨਾ, ਗੁਰੂ ਦੇ ਕੋਲ ਅਰਦਾਸ ਕਰਦੇ ਪਏ ਆ, ਸੱਚੇ ਪਾਤਸ਼ਾਹ ਸਾਡੀ ਜ਼ਿੰਦਗੀ ਦੇ ਵਿੱਚ ਵੀ ਇਹ ਵਿਸਾਹ ਆ ਜਾਵੇ। ਗੁਰੂ ਕਦੇ ਵੀ ਸਾਡੇ ਤੋਂ ਦੂਰ ਨਹੀਂ ਜਾਂਦਾ, ਹਮੇਸ਼ਾ ਸਾਡੇ ਅੰਗ ਸੰਗ ਰਹਿੰਦਾ। ਜਿੱਥੇ ਪਰਮਾਤਮਾ ਅੰਗ ਸੰਗ ਹੈ, ਉੱਥੇ ਗੁਰੂ ਹਮੇਸ਼ਾ ਸਾਡੇ ਅੰਗ ਸੰਗ ਹੈ। ਲੋਕਾਂ ਨੇ ਰੌਲਾ ਪਾ ਦਿੱਤਾ, ਨਾਨਕ ਵੇਈ ਨਦੀ ਦੇ ਵਿੱਚ ਰੁੜ ਗਿਆ। ਜੈ ਰਾਮ ਜੀ ਨੂੰ ਆ ਕੇ ਦੱਸਦੇ ਨੇ, ਕਹਿਣ ਲੱਗੇ ਤੁਹਾਡੇ ਘਰ ਤੁਹਾਡੀ ਪਤਨੀ ਦਾ ਜਿਹੜਾ ਭਰਾ ਆਇਆ ਸੀ ਨਾ, ਬੇਬੇ ਨਾਨਕੀ ਦਾ ਭਰਾ ਆਇਆ ਸੀ ਨਾਨਕ, ਉਹ ਵੇਈ ਦੇ ਵਿੱਚ ਰੁੜ ਗਿਆ।
ਤੇ ਜਦੋਂ ਮਾਤ ਬੇਬੇ ਨਾਨਕੀ ਜੀ ਕੋਲ ਆਏ ਚੱਲ ਕੇ, ਲੋਕਾਂ ਨੇ ਇੱਕ ਆਇਆ, ਆ ਕੇ ਕਹਿਣ ਲੱਗਾ ਵੀ ਨਾਨਕ ਰੁੜ ਗਿਆ ਵੇਈ ਦੇ ਵਿੱਚ ਆ। ਤੇ ਬੇਬੇ ਨਾਨਕੀ ਦਾ ਕਿੱਡਾ ਵੱਡਾ ਯਕੀਨ ਹੋਵੇਗਾ ਗੁਰੂ ਨਾਨਕ ਪਾਤਸ਼ਾਹ ਤੇ। ਆਖਣ ਲੱਗੀ, ਨਾਨਕ ਨਹੀਂ ਰੁੜਿਆ, ਜਿਹੜਾ ਰੋੜਨ ਵਾਲਿਆਂ ਨੂੰ ਕਿਨਾਰੇ ਲਾਉਣ ਵਾਲਾ ਉਹ ਕਦੇ ਵੀ ਰੁੜ ਨਹੀਂ ਸਕਦਾ। ਇੰਨੇ ਨੂੰ ਦੂਜਾ ਆ ਗਿਆ, ਆ ਕੇ ਕਹਿਣ ਲੱਗੇ ਵੀ ਨਾਨਕ ਡੁੱਬ ਗਿਆ ਵੇਈ ਨਦੀ ਦੇ ਵਿੱਚ ਆ। ਤੇ ਬੇਬੇ ਨਾਨਕੀ ਗੱਲ ਆਖਦੀ, ਕਹਿੰਦੀ ਨਾਨਕ ਕਦੀ ਵੀ ਡੁੱਬ ਨਹੀਂ ਸਕਦਾ, ਕਿਉਂਕਿ ਉਹਨੇ ਪਤਾ ਨਹੀਂ ਕਿੰਨਿਆਂ ਕੁ ਨੂੰ ਡੁੱਬਿਆ ਹੋਇਆਂ ਨੂੰ ਉਹਨੇ ਕਿਨਾਰੇ ਦੇ ਉੱਤੇ ਲਾਣਾ, ਉਹਨੇ ਬਚਾਣਾ ਹੈ। ਤੇ ਸਾਰੇ ਨਗਰ ਦਾ ਯਕੀਨ ਟੁੱਟ ਗਿਆ। ਸਾਰਾ ਕਿਸੇ ਦੀ ਜ਼ੁਬਾਨ ਦੇ ਵਿੱਚ ਸੁਣੋ ਇਹੀ ਗੱਲ, ਨਾਨਕ ਰੁੜ ਗਿਆ, ਨਾਨਕ ਡੁੱਬ ਗਿਆ। ਪਰ ਬੇਬੇ ਨਾਨਕੀ ਦਾ ਭਰੋਸਾ ਵੇਖੋ ਕਿੱਡਾ ਕੁ ਵੱਡਾ। ਤੇ ਇਹੀ ਗੱਲ ਆਖਦੇ ਨੇ, ਉਹ ਨਾ ਤਾਂ ਕਦੇ ਡੁੱਬ ਸਕਦਾ ਤੇ ਨਾ ਹੀ ਕਦੇ ਰੁੜ ਸਕਦਾ, ਉਹ ਤੇ ਪਤਾ ਨਹੀਂ ਕਿੰਨਿਆਂ ਕੁ ਨੂੰ ਤਾਰਨ ਦੇ ਲਈ ਸੰਸਾਰ ਦੇ ਉੱਤੇ ਆਇਆ। ਤੇ ਯਕੀਨ ਹੋਵੇ ਤੇ ਯਕੀਨ ਹੋਵੇ ਗੁਰੂ ਦੇ ਉੱਤੇ ਅਜਿਹਾ ਭਰੋਸਾ ਹੋਵੇ, ਗੁਰੂ ਦੇ ਉੱਤੇ ਭਰੋਸਾ ਹੋਵੇ ਇਹਦੇ ਵਰਗਾ, ਬੇਬੇ ਨਾਨਕੀ ਵਰਗਾ। ਅਰਦਾਸ ਕਰੀਏ, ਸੱਚੇ ਪਾਤਸ਼ਾਹ ਕਿਰਪਾ ਕਰੋ, ਤੇਰੇ ਕੋਲੋਂ ਹੋਰ ਕੁਝ ਨਹੀਂ ਮੰਗਦੇ, ਤੇਰੇ ਕੋਲੋਂ ਬਸ ਇਹੀ ਦਾਤ ਹੈ। ਹਰ ਰੋਜ਼ ਹੱਥ ਜੋੜ ਕੇ ਫਰਿਆਦ ਕਰਦੇ ਹਾਂ, ਮਾਲਕਾ ਮੇਰੀ ਝੋਲੀ ਦੇ ਵਿੱਚ ਵਿਸਾਹ ਦੀ ਦਾਤ ਪਾ, ਮੇਰੀ ਝੋਲੀ ਦੇ ਵਿੱਚ ਯਕੀਨ ਦੀ ਦਾਤ ਪਾ, ਮੈਨੂੰ ਤੇਰੇ ਉੱਤੇ ਭਰੋਸਾ ਆ ਜਾਵੇ, ਹਮੇਸ਼ਾ ਤੇਰੇ ਉੱਤੇ ਭਰੋਸਾ ਬੱਝਾ ਰਵੇ, ਤੇਰਾ ਦਰ ਛੱਡ ਕੇ ਮੈਂ ਕਿਸੇ ਦਰ ਤੇ ਨਾ ਭਟਕਾਂ। ਜਿਸ ਦਿਨ ਇਹ ਵਿਸਾਹ ਆ ਗਿਆ ਨਾ, ਅੰਦਰ ਵਿਸ਼ਵਾਸ ਆ ਗਿਆ, ਯਕੀਨ ਆ ਗਿਆ, ਸੱਚ ਜਾਣਿਓ ਬੰਦਾ ਇੱਕ ਦਾ ਦਰ ਛੱਡ ਕੇ ਕਦੇ ਵੀ ਥਾਂ ਥਾਂ ਤੇ ਭਟਕੇਗਾ ਨਹੀਂ। ਥਾਂ ਥਾਂ ਤੇ ਭਟਕਦੇ ਉਹ ਨੇ ਜਿਨ੍ਹਾਂ ਦਾ ਹਜੇ ਅੰਦਰ ਨਹੀਂ ਬੱਝਾ, ਜਿਨ੍ਹਾਂ ਦਾ ਅੰਦਰ ਹਜੇ ਵਿਸ਼ਵਾਸ ਨਹੀਂ ਬਣਿਆ, ਜਿਨ੍ਹਾਂ ਦਾ ਗੁਰੂ ਤੇ ਯਕੀਨ ਨਹੀਂ ਹੈ, ਜਿਨ੍ਹਾਂ ਦਾ ਪਰਮਾਤਮਾ ਉੱਤੇ ਯਕੀਨ ਨਹੀਂ, ਜਿਹੜੇ ਇਹ ਗੱਲ ਆਖਦੇ ਪਤਾ ਨਹੀਂ ਪਰਮਾਤਮਾ ਹੈ ਕਿ ਨਹੀਂ ਹੈ, ਗੁਰੂ ਇਹ ਕਾਰਜ ਕਰ ਸਕਦਾ ਹੈ ਕਿ ਨਹੀਂ ਕਰ ਸਕਦਾ। ਪਰ ਪਿਆਰ ਵਾਲਿਓ, ਜਿਨ੍ਹਾਂ ਦਾ ਗੁਰੂ ਦੇ ਉੱਤੇ, ਪਰਮਾਤਮਾ ਦੇ ਉੱਤੇ ਪ੍ਰਤੀਤ ਆ ਗਈ ਨਾ, ਯਕੀਨ ਆ ਗਿਆ, ਉਹ ਆਖਦਾ ਵੀ ਪਰਮਾਤਮਾ ਵੀ ਕਰਨ ਵਾਲਾ ਤੇ ਗੁਰੂ ਵੀ ਕਰਨ ਵਾਲਾ, ਜੋ ਅਸੀਂ ਤੇਰੇ ਅੱਗੇ ਅਰਦਾਸ ਕਰਾਂਗੇ ਗੁਰੂ, ਉਹ ਤੂੰ ਮੇਰੇ ਕਾਰਜਾਂ ਨੂੰ ਪੂਰਾ ਜਿਹੜਾ ਸਿਰੇ ਚਾੜ੍ਹ ਦੇਵੇਂਗਾ, ਨੇਪਰੇ ਚਾੜ੍ਹ ਦੇਵੇਂਗਾ। ਇਸੇ ਕਰਕੇ ਜਦੋਂ ਸਿੱਖ ਘਰ ਦੇ ਵਿੱਚ ਕੋਈ ਕਰਮ ਕਰਦਾ ਹੈ ਨਾ, ਕੋਈ ਖੁਸ਼ੀ ਦਾ ਕੰਮ ਹੋਵੇ, ਤੇ ਸਭ ਤੋਂ ਪਹਿਲਾਂ ਅਸੀਂ ਸਹਾਰਾ ਕਿਹਦਾ ਲੈਂਦੇ ਆ? ਗੁਰੂ ਦਾ ਸਹਾਰਾ ਲੈਂਦੇ ਆ। ਤੇ ਘਰ ਦੇ ਵਿੱਚ ਬੱਚੇ ਜਾਂ ਬੱਚੀ ਦਾ ਆਨੰਦ ਕਾਰਜ ਰੱਖਿਆ ਹੋਵੇ ਤੇ ਬਜ਼ੁਰਗਾਂ ਦੇ ਮੂੰਹੋਂ ਇੱਕ ਗੱਲ ਸੁਣੋ, ਕਹਿੰਦੇ ਵੀ ਪਹਿਲਾ ਘਾਟ ਗੁਰੂ ਦੇ ਘਰ ਦੇ ਕੇ ਆਵੋ, ਗੁਰਦੁਆਰੇ ਦੇ ਕੇ ਆਓ। ਕਿਉਂ? ਉਹਨਾਂ ਨੂੰ ਭਰੋਸਾ ਹੁੰਦਾ ਹੈ ਵੀ ਸਤਿਗੁਰੂ ਆਪ ਸਹਾਈ ਹੋ ਕੇ ਸਾਡੇ ਜਿਹੜੇ ਕਾਰਜ ਨੇ, ਕਾਰਜ ਨੇਪਰੇ ਚਾੜਨੇ। ਤੇ ਇਸੇ ਕਰਕੇ ਸਤਿਗੁਰਾਂ ਦੀ ਬਾਣੀ ਨੇ ਬਚਨ ਆਖਿਆ ਸੀ, ਕਹਿਣ ਲੱਗੇ, ਕੀਤਾ ਲੋੜੀਐ ਕੰਮ ਸੋ ਹਰ ਭੈ ਆਖੀਐ, ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਐ। ਕਿਉਂ? ਭਰੋਸਾ ਹੈ, ਯਕੀਨ ਹੈ, ਵਿਸ਼ਵਾਸ ਹੈ ਗੁਰੂ ਦੇ ਉੱਤੇ, ਸੱਚੇ ਪਾਤਸ਼ਾਹ ਤੇਰਾ ਆਸਰਾ ਪਕੜ ਲੱਗੇ ਆ, ਤੇਰਾ ਸਹਾਰਾ ਤੱਕਿਆ, ਇਹ ਜਿਹੜੇ ਕਾਰਜ ਨੇ ਇਹ ਕਾਰਜ ਨੇਪਰੇ ਚਾੜਨਗੇ। ਤੇ ਪਿਆਰ ਵਾਲਿਓ, ਅੱਜ ਇਹ ਅਰਦਾਸ ਕਰਕੇ ਜਾਓ ਸਾਰੇ, ਹਰ ਰੋਜ਼ ਅਰਦਾਸ ਕਰਿਆ ਕਰੋ, ਸੱਚੇ ਪਾਤਸ਼ਾਹ ਮੇਰਾ ਇਹ ਯਕੀਨ, ਇਹ ਵਿਸ਼ਵਾਸ ਹਮੇਸ਼ਾ ਦੇ ਲਈ ਤੇਰੇ ਦਰ ਤੇ ਬੱਝਾ ਰਵੇ, ਬਸ ਇਹੀ ਦਾਤ ਮੇਰੀ ਝੋਲੀ ਦੇ ਵਿੱਚ ਪਾਈ। ਤੇ ਸਤਿਗੁਰੂ ਕਿਰਪਾ ਕਰਨ, ਸਾਨੂੰ ਵੀ ਸਮੱਤ ਆ ਜਾਵੇ, ਗੁਰੂ ਦੇ ਅੱਗੇ ਅਰਦਾਸ ਕਰੀਏ, ਸਤਿਗੁਰੂ ਕਿਰਪਾ ਕਰਨ। ਜਿੱਥੇ ਸਤਿਗੁਰਾਂ ਦੇ ਕੋਲੋਂ ਆਪਾਂ ਸਿੱਖੀ ਦੀ ਦਾਤ ਮੰਗਦੇ ਹਾਂ, ਕੇਸਾਂ ਦੀ ਦਾਤ ਮੰਗੀ ਹੈ, ਰਹਿਤ ਦੀ ਦਾਤ ਮੰਗੀ ਹੈ, ਜਿਸ ਜਗ੍ਹਾ ਦੇ ਉੱਤੇ ਆਖਿਆ ਮਾਲਕਾ ਤੂੰ ਚੰਗੇ ਤੇ ਮਾੜੇ ਦੀ ਪਰਖ ਕਰਨ ਵਾਲੀ ਵਿਵੇਕ ਮਤ ਬਖਸ਼, ਉੱਥੇ ਅੱਜ ਸਤਿਗੁਰਾਂ ਦੇ ਅੱਗੇ ਅਰਦਾਸ ਕਰ ਰਹੇ ਹਾਂ, ਸੱਚੇ ਪਾਤਸ਼ਾਹ ਸਾਡੇ ਅੰਦਰ ਵਿਸਾਹ ਦੀ ਜਿਹੜੀ ਦਾਤ ਹੈ ਸਾਡੀ ਝੋਲੀ ਦੇ ਵਿੱਚ ਪਾਉਣਾ ਕਰੋ। ਸਤਿਗੁਰੂ ਕਿਰਪਾ ਕਰਨ, ਸਾਡੇ ਸਭਨਾਂ ਦੀ ਝੋਲੀ ਦੇ ਵਿੱਚ ਦਾਤਾਂ ਪਾ ਕੇ ਨਿਵਾਜਣ ਜੀ। ਬੁਲਾਓ ਜੀ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।